ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪਿੰਡ ਚਾੜਕੇ ਵਿਖੇ ਸਵਰਗਵਾਸੀ ਮਾਤਾ ਬਲਵਿੰਦਰ ਕੌਰ ਕਲਿਆਣ ਦੀ ਯਾਦ ਵਿੱਚ, ਸਾਬਕਾ ਮੈਂਬਰ ਬਲਾਕ ਸੰਮਤੀ ਦੀ ਯਾਦ ਵਿੱਚ ਵਿਸ਼ਾਲ ਮੈਡੀਕਲ ਕੈਂਪ ਜਿਹੜਾ ਲਗਾਇਆ ਗਿਆ। ਇਸ ਵਿੱਚ ਖੂਨਦਾਨ ਕੈਂਪ, ਅੱਖਾਂ ਦਾ ਫ੍ਰੀ ਚੈੱਕਅਪ ਤੇ ਨਾਲ ਹੀ ਤਾਜ਼ਾ ਦਾ ਫ੍ਰੀ ਚੈੱਕਅਪ। ਆਓ ਦੇਖਦੇ ਹਾਂ ਪੂਰੀ ਰਿਪੋਰਟ। ਕੈਮਰਾਮੈਨ ਜੁਲਕਾ ਦੇ ਨਾਲ ਮੈਂ ਦੇਵ ਲਾਹੌਰੀ।
ਉਹਨੂੰ ਚਰਨਜੀਤ ਦਾ ਫੋਨ ਆਉਣਾ।
ਪਹਿਲਾਂ ਲਿਖਾਇਆ ਤਾਂ ਨਹੀਂ ਇੱਥੇ ਨਾ?
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ। ਇਹ ਸਾਡਾ ਤੀਜਾ ਬਲੱਡ ਕੈਂਪ ਹੈ ਜੀ। ਪਹਿਲਾਂ ਅਸੀਂ ਦੋ ਬਲੱਡ ਕੈਂਪ ਲਾ ਚੁੱਕੇ ਹਾਂ। ਇਹਦੇ ਵਿੱਚ ਅਸੀਂ ਐਤਕੀ ਅੱਖਾਂ ਦਾ ਕੈਂਪ, ਨਾਲ ਦੰਦਾਂ ਦਾ ਚੈੱਕਅਪ ਤੇ ਉਹਦੇ ਨਾਲ ਜਿਹੜਾ ਬਲੱਡ ਟੈਸਟ ਫ੍ਰੀ ਆਪਾਂ ਕੀਤੇ ਆ। ਤੇ ਇਹ ਸਾਡੇ ਮੰਮੀ ਜੀ ਦੀ ਜਿਹੜੀ ਬਰਸੀ ਆ, ਉਹ 13 ਤਰੀਕ ਨੂੰ ਸੀਗੀ, ਉਹਨਾਂ ਨੂੰ ਸਮਰਪਿਤ ਇੱਕ ਆਪਾਂ ਬਲੱਡ ਕੈਂਪ ਲਾਇਆ ਜੀ। ਇਹਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ, ਅੱਖਾਂ ਦਾ ਫ੍ਰੀ ਚੈੱਕਅਪ ਤੇ ਲੈਂਜ ਆਪਾਂ ਪਾਵਾਂਗੇ ਜੀ। ਜਿਹੜੇ ਲੋੜਵੰਦ ਮਰੀਜ਼ ਸੀਗੇ, ਉਹਨਾਂ ਦੇ ਲੈਂਜ ਪਾਏ ਜਾਣਗੇ। ਜਿਨ੍ਹਾਂ ਨੂੰ ਦਵਾਈ ਦੀ ਜ਼ਰੂਰਤ ਸੀਗੀ, ਉਹਨਾਂ ਨੂੰ ਫ੍ਰੀ ਆਪਾਂ ਦਵਾਈ ਵੀ ਦਿੱਤੀ ਆ ਤੇ ਦੰਦਾਂ ਦਾ ਚੈੱਕਅਪ ਕੀਤਾ ਨਾਲ ਦੀ ਨਾਲ, ਔਰ ਜਿਹੜੇ ਫ੍ਰੀ ਆਫ ਕਾਸਟ ਜਿਹੜੇ ਬਲੱਡ ਦੇ ਆਪਾਂ ਬਲੱਡ ਦੀਆਂ ਰਿਪੋਰਟਾਂ ਲੈ ਕੇ ਜਿਹੜਾ ਫ੍ਰੀ ਟੈਸਟ ਕੀਤੇ। ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਜਿਹੜਾ ਇਸ ਵਾਰ ਜਿਹੜਾ ਅਸੀਂ ਬਲੱਡ ਕੈਂਪ ਆ, ਇਹ ਸਿਵਲ ਹਸਪੀਟਲ ਜਲੰਧਰ ਵਾਲਿਆਂ ਨਾਲ ਮਿਲ ਕੇ ਲਾਇਆ। ਉੱਥੇ ਜਿਹੜਾ ਲੋੜਵੰਦ ਮਰੀਜ਼ ਆ, ਜਿਹੜੇ ਗਰੀਬ ਆ, ਖਾਸ ਕਰਕੇ ਜਿਹੜੀਆਂ ਪ੍ਰੈਗਨੈਂਟ ਔਰਤਾਂ ਹੈਗੀਆਂ, ਉਹਨਾਂ ਦੇ ਵਾਸਤੇ ਬਲੱਡ ਜਿਹੜਾ ਯੂਜ਼ ਹੋਊਗਾ।
ਧੰਨਵਾਦ।
ਉਮਰ ਕਿੰਨੀ ਹੈ ਬਾਪੂ ਜੀ? ਉਮਰ ਕਿੰਨੀ ਹੈ?
ਉਮਰ 40 ਦਾ।
ਸਤਿ ਸ਼੍ਰੀ ਅਕਾਲ ਜੀ। ਤੁਹਾਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਵੇਗੀ ਕਿ ਅੱਜ ਪਿੰਡ ਚਾੜਕੇ ਦੇ ਵਿੱਚ ਸਾਡੇ ਸਵਰਗਵਾਸੀ ਮਾਤਾ ਬਲਵਿੰਦਰ ਕੌਰ ਜੀ, ਜਿਹੜੇ ਸਾਬਕਾ ਬਲਾਕ ਸੰਮਤੀ ਮੈਂਬਰ ਵੀ ਸੀ, ਉਹਨਾਂ ਦੀ ਯਾਦ ਦੇ ਵਿੱਚ ਅੱਜ ਪਿੰਡ ਚਾੜਕੇ ਦੇ ਵਿੱਚ ਮੈਡੀਕਲ ਕੈਂਪ ਲਗਾਇਆ ਜਾ ਰਿਹਾ ਔਰ ਲੱਗਾ ਪਿਆ ਹੋਇਆ ਹੈ, ਚੱਲ ਰਿਹਾ ਹੈ, ਜਿਹਦੇ ਵਿੱਚ ਲਾਈਫ ਕੇਅਰ ਫਾਊਂਡੇਸ਼ਨ, ਕਿਸਾਨ ਮਜ਼ਦੂਰ ਏਕਤਾ ਹਸਪੀਟਲ ਤੇ ਪੰਜਾਬ ਏਡ ਦੀਆਂ ਸਾਰੀਆਂ ਟੀਮਾਂ ਰਲ ਕੇ ਇਹਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਔਰ ਜਿਹੜੇ ਜ਼ਰੂਰੀ ਖੂਨ ਦੇ ਟੈਸਟ ਆ, ਸਰੀਰ ਦੇ ਟੈਸਟ ਆ, ਉਹਨਾਂ ਦੇ ਵਿੱਚ ਗੁਰਦਿਆਂ ਦੇ ਟੈਸਟ ਔਰ ਸ਼ੂਗਰ ਦੇ ਟੈਸਟ ਫ੍ਰੀ ਕੀਤੇ ਜਾ ਰਹੇ। ਇਹਦੇ ਨਾਲ ਹੀ ਸਾਡੇ ਡਾਕਟਰ ਸਾਹਿਬ ਡਾਕਟਰ ਗਗਨ ਜੀ ਹੈ ਨੇਚਰ ਕੇਅਰ ਤੋਂ, ਇਹ ਫ੍ਰੀ ਦਵਾਈ ਦੇ ਰਹੇ ਆ ਨੇਚਰ ਕੇਅਰ ਦੀ। ਔਰ ਨਾਲ ਹੀ ਸਾਡੇ ਦੰਦਾਂ ਦੇ ਡਾਕਟਰ ਵੀ ਆ, ਜਿਹੜੇ ਦੰਦਾਂ ਦਾ ਚੈੱਕਅਪ ਬਿਲਕੁਲ ਫ੍ਰੀ ਕਰ ਰਹੇ ਆ। ਸੋ ਮੈਂ ਤੁਹਾਨੂੰ ਇਹ ਵੀ ਬੇਨਤੀ ਕਰੂੰਗਾ ਕਿ ਅੰਦਰ ਜਿਹੜੇ ਡਾਕਟਰ ਸਾਡੇ ਅੱਖਾਂ ਦੇ ਆ, ਅੱਖਾਂ ਦਾ ਕੈਂਪ ਵੀ ਲੱਗਿਆ ਹੋਇਆ, ਜਿਹਦੇ ਵਿੱਚ ਅੱਖਾਂ ਦਾ ਫ੍ਰੀ ਚੈੱਕਅਪ ਔਰ ਫ੍ਰੀ ਦਵਾਈ ਇਹ ਦੇ ਕੇ ਪਿੰਡ ਚਾੜਕੇ ਦੀ ਸੇਵਾ, ਪਿੰਡ ਚਾੜਕੇ ਦੇ ਲੋਕਾਂ ਦੀ ਸੇਵਾ ਦੇ ਵਿੱਚ ਇਹ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਵੱਲੋਂ ਇਹ ਕੈਂਪ ਲਗਾਇਆ ਜਾ ਰਿਹਾ। ਔਰ ਮੈਂ ਤੁਹਾਡੇ ਡਿਜੀਟਲ ਮੀਡੀਆ ਥਰੂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਕੈਂਪ ਦੇ ਵਿੱਚ ਸੇਵਾਵਾਂ ਹਨ, ਇਹ ਸਾਰੀਆਂ ਹਰ ਰੋਜ਼ ਤੁਹਾਨੂੰ ਕਿਸਾਨ ਮਜ਼ਦੂਰ ਏਕਤਾ ਹਸਪੀਟਲ ਚਲਾਂਗ ਦੇ ਵਿੱਚ ਵੀ ਉਪਲਬਧ ਮਿਲਣਗੀਆਂ। ਜਿਸ ਵੀ ਕਿਸੇ ਵੀਰ ਨੇ ਸੇਵਾ ਲੈਣੀ ਹੋਵੇ ਜਾਂ ਆਪਣੇ ਪਿੰਡ ਦੇ ਵਿੱਚ ਕੋਈ ਕੈਂਪ ਲਵਾਉਣਾ ਹੋਵੇ, ਆ ਸਾਡੇ ਨਾਲ ਰਾਬਤਾ ਕਾਇਮ ਕਰ ਸਕਦਾ ਹੈ।